ਓਏ ਬੱਲਿਓ, ਕੀ ਹਾਲ ਚਾਲ ਆ ਤੁਹਾਡਾ ਸਾਰਿਆਂ ਦਾ? ਠੀਕ ਠਾਕ ਹੋ? ਉਹ ਮੈਂ ਕੱਲ ਚਿੜੀ ਐਮਐਲਏ ਦੀ ਗੱਲ ਕਰਦਾ ਸੀ, ਹਨੀ ਫੱਤਣ ਵਾਲੇ ਦੇ ਮੁੰਡੇ ਨੂੰ ਉਹ ਬਣਾਇਆ ਜਾ ਰਿਹਾ ਪੀਆਰ ਜੀ ਕਰਕੇ ਮੂਹਰੇ ਵੀ ਮੁੰਡਾ ਬਹੁਤ ਲਾਇਕ ਆ ਜੀ, ਹੀਰੋ ਆ। ਕਿਉਂ? ਰਾਜਨੀਤਿਕ ਪਰਿਵਾਰ ਆ, ਪਤਾ ਹੀ ਆ ਇਹਨਾਂ ਨਹੀਂ ਸਾਂਭਣਾ ਸਾਰਾ ਕੁਝ। ਚਲੋ ਪਹਿਲਾਂ ਬਾਨਵੇਂ ਬਣਾਇਆ ਬਾਈ, ਉਹਨਾਂ ਨੇ ਬਹੁਤ ਤਰੱਕੀ ਕਰਤੀ ਤੇ ਪਹਿਲਾਂ ਤੁਹਾਡੇ ਕੋਲ ਹੀ ਰਹੀ ਆ, ਸੀਐਮਸ਼ਿਪ ਵੀ ਰਹੀ ਆ। ਕਿਹੜਾ ਤੁਸੀਂ ਫ੍ਰੀ ਹਸਪੀਟਲ ਬਣਾਤਾ ਜਾਂ ਸਕੂਲ ਬਣਾਤਾ ਵੀ ਲੋਕਾਂ ਵਾਸਤੇ? ਵੀ ਹਾਂ, ਜਿਹੜੇ ਆਉਂਦੇ ਨੇ ਵੀ ਐਸਐਸਪੀ ਦੇ ਦਫ਼ਤਰ ਕੰਮ ਹੈ ਜੀ, ਫਲਾਨੇ ਕੰਮ ਆ, ਉਹ ਤਾਂ ਸਾਰਿਆਂ ਦੇ ਹੋਈ ਜਾਂਦੇ ਨੇ। ਐਂ ਦੱਸੋ ਵੀ ਕਿਹਦਾ ਡੀਸੀ ਲਵਾਤਾ ਜਾਂ ਵੀ ਆ ਫ੍ਰੀ ਹਸਪੀਟਲ ਬਣਾਤਾ ਕੈਂਸਰ ਦਾ, ਮਾਲਵਾ ਤਰਾਹ ਤਰਾਹ ਕਰਦਾ ਪਿਆ ਕੈਂਸਰ ਤੋਂ, ਵੀ ਆ ਫ੍ਰੀ ਹਸਪੀਟਲ ਬਣਾਤਾ। ਚਾਹੇ ਕਾਂਗਰਸੀ ਨੇ, ਚਾਹੇ ਅਕਾਲੀ ਨੇ, ਚਾਹੇ ਆਮ ਆਦਮੀ, ਹੁਣ ਤਾਂ ਤਿੰਨੇ ਨੇ, ਤਿੰਨਿਆਂ ਦੇ ਛਿੱਤਰ ਫੇਰਿਆ ਕਰੋ ਵੀਰ। ਕਿਸੇ ਨੇ ਇੱਥੇ ਤੁਹਾਡਾ ਕੁਝ ਨਹੀਂ ਕਰਨਾ। ਕਹਿੰਦੇ ਹੁੰਦੇ ਸੀ ਨਾ, ਅੱਛਾ ਬਲੂ ਪ੍ਰਿੰਟ ਕਿਸੇ ਕੋਲੇ ਨਹੀਂ ਹੁੰਦਾ। ਕਹਿੰਦੇ ਹੁੰਦੇ ਸੀ ਨਾ ਰੇਤੇ ਤੋਂ ਇੰਨਾ ਆਜੂ, ਸ਼ਰਾਬ ਤੋਂ ਇੰਨਾ ਆਜੂ, ਅਠਾਰਾਂ ਹਜ਼ਾਰ ਕਰੋੜ, ਵੀਹ ਹਜ਼ਾਰ ਕਰੋੜ, ਬੁੜੀਆਂ ਨੂੰ ਇੰਨਾ ਦੇ ਦਾਂਗੇ, ਫਲਾਣੇ ਨੇ ਇੱਕ ਪੰਜੀ ਨਹੀਂ ਦਿੱਤੀ। ਅੱਛਾ ਮਗਰਲੇ ਸਾਲ ਜਾ ਕੇ ਦੇਖੀ ਹਜ਼ਾਰ ਹਜ਼ਾਰ ਰੁਪਈਆ ਦੇ ਦੇਣਗੇ। ਐਡੇ ਕੁੱਤੇ ਨੇ ਵੀ ਵੋਟਾਂ ਲੈਣ ਦੇ ਮਾਰੇ। ਵੀ ਮੇਰੀ ਤੁਸੀਂ ਇਹ ਗੱਲ ਸੁਣੋ ਵੀ ਬਲੂ, ਅੱਛਾ ਹਨੀ ਫੱਤਣ ਵਾਲਾ ਬੈਠਾ ਕਰੇ ਇੰਟਰਵਿਊ 'ਚ, ਫਿਰ ਉਹਨੇ ਵੀ ਕਰਨੀ ਸੀ ਵੀ ਮੁੰਡੇ ਨੂੰ ਹੁਣ ਹੀਰੋ ਬਣਾਉਣਾ। ਕਹਿੰਦਾ ਪੰਜਾਬ ਖੇਤੀ ਪ੍ਰਧਾਨ ਸੂਬਾ, ਇੱਥੇ ਖੇਤੀ ਆਧਾਰਿਤ ਯੋਗ ਲੱਗਣੇ ਚਾਹੀਦੇ ਨੇ ਤੇ ਲੱਗਣੇ ਚਾਹੀਦੇ ਨੇ। ਮਾਂ ਹੀ ਹਲੋ, ਤੁਹਾਡੀ ਤਾਂ ਫੂਡ ਪ੍ਰੋਸੈਸ ਮਿਨਿਸਟਰ ਰਹੀ ਹੈਗੀ ਤੇ ਦੀਂਦਾ ਨਹੀਂ ਤੁਹਾਨੂੰ ਪਤਾ, ਸਾਰਿਆਂ ਨੂੰ ਆ, ਕਰਨਾ ਕਿਸੇ ਨੇ ਨਹੀਂ। ਖੇਤੀ ਆਧਾਰਿਤ ਯੋਗ ਲੱਗਣੇ ਚਾਹੀਦੇ ਨੇ, ਖੇਤੀ ਆਧਾਰਿਤ ਯੋਗ ਲੱਗਣੇ ਚਾਹੀਦੇ ਨੇ। ਤੇ ਪੰਜਾਹ ਸਾਲ ਤੁਹਾਡੇ ਸੀਐਮ ਚ ਰਹੀ ਭੈਣ ਚੋਦੋ, ਲੱਗਣੇ ਚਾਹੀਦੇ ਖੇਤੀ ਆਧਾਰ ਤੇ ਯੋਗ, ਉਦੋਂ ਤੁਹਾਨੂੰ ਅਕਲ ਨਹੀਂ ਆਈ। ਲੁੱਟ ਕੇ ਖਾ ਗਏ ਸਾਰੇ ਪੰਜਾਬ ਨੂੰ, ਸਾਰੇ ਹੀ ਨੇ, ਕਾਂਗਰਸੀ ਨੇ ਚਾਹੇ ਅਕਾਲੀ ਨੇ। ਨਵਜੋਤ ਸਿੱਧੂ ਤੋਂ ਬਿਨਾਂ ਸਾਰਿਆਂ ਤੇ ਦਾਗ ਨੇ। ਕਹਿੰਦੇ ਸਾਡੇ ਤਾਂ ਕੋਈ ਦਾਗ ਹੀ ਹੈ ਨਹੀਂ। ਆਓ ਦਾਗ ਹੈ ਨਹੀਂ, ਬਿਜ਼ਨਸ ਅਕਵਾਇਰ ਕਰ ਲੇ, ਪੈਸਾ ਆਉਂਦਾ ਸੀ ਚੰਗਾ। ਉਹ ਅੱਗੇ ਤਾਂ ਕਹਿੰਦੇ ਹੁੰਦੇ ਸੀ ਵੀ ਐਂ ਹੱਥ ਖੜੇ ਹੁੰਦੇ ਹੁੰਦੇ ਸੀ, ਇੰਨੇ ਇੰਨੇ ਫਲਾਨੀ ਦੇ ਇੰਨੇ। ਉਹ ਤਾਂ ਆਹ ਪਟਵਾਰੀਆਂ ਦੀ ਨੌਕਰੀਆਂ ਜਦੋਂ ਪਹਿਲਾਂ ਪਹਿਲਾਂ ਆਈਆਂ, ਇਹਨਾਂ ਦੀ ਬੁੜੀਆਂ ਨਾਲ ਝੰਡੇ ਦੀਆਂ ਹੀ ਐਂ ਹੱਥ ਖੜੇ ਕਰ ਕਰ ਲੈ ਗਈਆਂ। ਸਾਰਿਆਂ ਦੀਆਂ ਨੇ ਲਈਆਂ ਲਏ ਨੇ, ਇਹਨਾਂ ਝੋਲੇ ਭਰ ਭਰ ਲਗਾਏ ਨੇ ਘਰਾਂ ਨੂੰ। ਹੁਣ ਗੱਲ ਕਰੋ ਵੀ ਕੋਈ ਹੋਰ ਬਦਲ ਨਹੀਂ ਦੀਂਦਾ। ਰੌਲਾ ਇਹ ਆ ਵੀ ਪ੍ਰਧਾਨ ਕਹਾਉਣਾ ਹੈ, ਮਗਰ ਚਾਹੇ ਦੋ ਜਾਣੇ ਹੋਣ, ਸਾਰਾ ਦਿਨ ਉਹੀ ਪ੍ਰਧਾਨ ਜੀ ਪ੍ਰਧਾਨ ਜੀ ਕਰੀ ਜਾਣ, ਬਸ ਫੂਕ ਛਕਾਈ ਰੱਖਣ ਤੇ ਅਸੀਂ ਪ੍ਰਧਾਨ ਜੀ ਪ੍ਰਧਾਨ ਜੀ, ਪਾਰਟੀ ਦੀ ਚਾਹੇ ਘੀਸੀ ਕਰਾ ਦਿਓ, ਪਰ ਪ੍ਰਧਾਨ ਜੀ ਪ੍ਰਧਾਨ ਜੀ ਕਹੀ ਜਾਓ ਬਸ। ਪਾਰਟੀ ਪੂਰਟੀ ਤੋਂ ਆਪਾਂ ਕੁਝ ਨਹੀਂ ਲੈਣਾ ਬਸ। ਕਿਉਂ ਲੋਕ ਦੁਖੀ ਹੋ ਜਾਣਗੇ ਦੂਜੀ ਪਾਰਟੀ ਤੋਂ, ਐਂਡ ਤੇ ਆ ਕੇ ਸਾਨੂੰ ਹੀ ਵੋਟਾਂ ਪਾਉਣੀਆਂ ਨੇ। ਵੀਹ ਵਾਰ ਅਸੀਂ ਕਹਿਤਾ ਵੀ ਬਾਈ ਜੀ ਸਾਨੂੰ ਮੌਕਾ ਦੇ ਦਿਓ, ਸਿਰਫ ਅਸੀਂ ਤੁਹਾਡੇ ਤੋਂ ਪੈਸਾ ਵੀ ਨਹੀਂ ਮੰਗਦੇ, ਸਾਨੂੰ ਐਂ ਕਹਿ ਦਿਓ ਵੀ ਸਾਨੂੰ ਸਹਿਯੋਗ ਦੇ ਦਿਓ, ਤੁਹਾਡੇ ਕੋਲੇ ਕੇਡਰ ਹੈ।
ਅਸੀਂ ਸਾਡਾ ਹੂਬਹੂ ਲਾਗੂ ਕਰ ਪਿੰਡਾਂ 'ਚ ਕਰਾ ਦਿਓ। ਹਰੇਕ ਪਿੰਡ ਆਪਦਾ ਬੀਜੇ, ਵੱਢੇ, ਉਹਨੂੰ ਪ੍ਰੋਸੈਸ ਕਰੇ ਅਤੇ ਐਕਸਪੋਰਟ ਕਰੇ। ਜਿੰਨਾ ਇੰਡੀਆ 'ਚ ਲੋੜ ਆ ਇੰਡੀਆ 'ਚ ਵੇਚ ਲਓ, ਜਿਹੜਾ ਇੰਡੀਆ ਤੋਂ ਵਾਧੂ ਬਚ ਗਿਆ ਉਹਨੂੰ ਐਕਸਪੋਰਟ ਕਰ ਦਿਓ। ਇਹਦੇ ਵਿੱਚ ਕਿੱਡੀ ਇਹਦੇ ਵਿੱਚ ਕਿੱ- ਕਿਹੜਾ ਅਲਜਾਬਰਾ ਵੀ ਜਿਹੜਾ ਸਮਝ ਨਹੀਂ ਲੱਗਦਾ। ਹੁਣ ਮੰਨ ਕੇ ਚੱਲੋ ਇੱਕ ਪਿੰਡ ਆ, ਉਹਨੂੰ ਤੁਸੀਂ ਕਿਹਾ ਵੀ ਤੁਸੀਂ ਹਲਦੀ ਬੀਜਣੀ ਆ ਭਾਈ ਇੰਨੇ ਹੈਕਟੇਅਰ, ਤੁਸੀਂ ਨੇ ਬੀਜਣਾ ਦੂਜਾ ਬਾਜਰਾ। ਹੁਣ ਵੰਡ ਕੇ ਦੇਤਾ ਰਕਬਾ ਹਰੇਕ ਪਿੰਡ ਨੂੰ। ਹੁਣ ਉਹਨੇ ਹਲਦੀ ਬੀਜੀ, ਉਹਦੇ ਪਿੰਡ 'ਚ ਹੀ ਲਾ ਦਿਓ ਹਲਦੀ ਪੀਸਣ ਦਾ ਅਤੇ ਉਹਨੂੰ ਪੈਕ ਕਰਨ ਦਾ, ਛੋਟੀਆਂ ਮਸ਼ੀਨਾਂ ਹੁੰਦੀਆਂ ਦੋ ਤਿੰਨ ਛੋਟੇ ਛੋਟੇ ਉੱਥੇ ਉਦਯੋਗ ਲਾ ਦਿਓ, ਪੈਕ ਕਰੋ ਅਤੇ ਅੰਬਾਨੀ ਅਡਾਨੀ ਵਾਂਗੂ ਤੁਸੀਂ ਵੇਚ ਨਹੀਂ ਸਕਦੇ, ਤੁਸੀਂ ਸਟੋਰ ਨਹੀਂ ਬਣਾ ਸਕਦੇ, ਤੁਹਾਨੂੰ ਆਉਂਦਾ ਨਹੀਂ। ਤੁਹਾਡੇ ਕੋਲ ਤਾਂ ਸਾਰੇ ਪੰਜਾਬ ਦਾ ਖਜ਼ਾਨਾ ਹੁੰਦਾ, ਕਿਉਂ ਨਹੀਂ ਕੀਤਾ ਹੁਣ ਤੱਕ? ਫਿਰ ਕਹਿਣਗੇ ਮਾਰਕਫੈੱਡ ਹੈਗੀ ਆ, ਐਫ ਸੀ ਸੀ ਹੈਗੀ ਆ। ਮਾਰਕਫੈੱਡ ਤੇ ਐਫ ਸੀ ਸੀ ਦਾ ਜਲੂਸ ਕੱਢਤਾ ਫੜ ਕੇ, ਉਹ ਵੀ ਉਹ ਆ ਗਈ ਕਰਤੀ ਦੂਜਾ ਐਫ ਸੀ ਸੀ ਵੀ ਗੋਡਿਆਂ ਭਰ ਅਤੇ ਮਾਰਕਫੈੱਡ ਵਰਗੇ ਵੀ ਕਰਤੇ, ਵੇਰਕਾ ਵੀ ਸਹਿਕਦਾ ਜਾ। ਹੁਣ ਨੈਸਲੇ ਵਰਗਾ ਕਰੀ ਜਾਂਦਾ ਨਾ ਤਰੱਕੀ, ਬਸ ਉਹ ਪਏ ਆ ਵੀ ਉਹ ਪ੍ਰਾਈਵੇਟ ਆ।